उधर हो जाओ, सीधे उधर देखो। नोनी के पास चला जा, नोनी के पास चला।
ਕਿ ਪੰਜਾਬੀਆਂ ਦੀ ਆਵਾਜ਼ ਅਟਾਰੀ ਬਾਰਡਰ ਤੱਕ ਜਾਣੀ ਚਾਹੀਦੀ।
ਸਾਡੇ ਰੂਪ ਲਾਲ ਜੀ, 4 ਸਾਲਾਂ ਦੇ ਵਿੱਚ 50 ਵਾਰੀ ਸਾਨੂੰ ਪੁਲਿਸ ਹੈਲਪ ਦੀ ਲੋੜ ਪਈ ਹੈ। ਵਿਦਇਨ 2 ਮਿੰਟ ਦੇ ਵਿੱਚ ਪੁਲਿਸ ਹੈਲਪ ਇਹਨਾਂ ਨੇ ਸਾਨੂੰ ਦਿੱਤੀ ਹੈ। ਮਤਲਬ ਕੈਨੇਡਾ ਦੇ ਵਿੱਚ ਵੀ ਨਹੀਂ ਪੁਲਿਸ ਆਉਂਦੀ 2 ਮਿੰਟ ਦੇ ਵਿੱਚ।
जैसे कि मैं आपको पहले भी बता चुका हूं कि ਐਲਡੀਕੋ
ਦੇ ਸਾਡੀ ਕਲੋਨੀ ਦੇ, ਸਾਡੀ ਸੁਸਾਇਟੀ ਦੇ ਪ੍ਰਧਾਨ ਹੀ ਪੰਜਾਬ ਪੁਲਿਸ ਦੇ ਸਾਡੇ ਬਹੁਤ ਰਿਸਪੈਕਟੇਬਲ ਮੌਜੂਦ।
ਕਿਸ ਤਰ੍ਹਾਂ ਲੱਗ ਰਿਹਾ ਹੈ ਤੁਹਾਨੂੰ?
ਸਰ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ 15 ਅਗਸਤ ਵਾਲੇ ਦਿਨ ਸਾਨੂੰ ਐਲਡੀਕੋ ਕਲੋਨੀ ਦੇ ਵਿੱਚੋਂ ਸਨਮਾਨ ਕੀਤਾ ਗਿਆ, ਕਿਉਂਕਿ ਜਦੋਂ ਵੀ ਸਾਨੂੰ ਇਹ ਕਿਸੇ ਵੀ ਤਰ੍ਹਾਂ ਦੀ ਗੱਲ ਦੱਸਦੇ ਸੀ, ਅਸੀਂ ਪਹਿਲ ਦੇ ਆਧਾਰ ਤੇ ਸਾਰੇ ਕੰਮ ਛੱਡ ਕੇ, ਕਿਉਂਕਿ ਸਾਡੀ ਡਿਊਟੀ ਇਹ ਆ ਕਿ ਪਬਲਿਕ ਨੂੰ ਸੈਟਿਸਫਾਈ ਰੱਖਣਾ, ਇਹਨਾਂ ਦੀ ਹਿਫਾਜ਼ਤ ਲਈ ਅਸੀਂ 24 ਘੰਟੇ ਹਾਜ਼ਰ ਹਾਂ। ਜਦੋਂ ਵੀ ਸਾਨੂੰ ਯਾਦ ਕਰਨਗੇ, ਉਦੋਂ ਹੀ ਹਾਜ਼ਰ ਹਾਂ।
ਹਾਂਜੀ, ਅੱਜ ਅਸੀਂ ਸਾਰੇ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ ਹੈ ਜੀ। 15 ਅਗਸਤ ਦੇ ਦਿਹਾੜਾ ਸੀ ਅੱਜ। ਅਸੀਂ ਜਿਹੜੇ ਆ ਸਾਡੇ ਰੂਪ ਲਾਲ ਜੀ ਨੇ ਸਾਨੂੰ 4 ਸਾਲ ਦੇ ਵਿੱਚ 50 ਵਾਰੀ ਪੁਲਿਸ ਦੀ ਲੋੜ ਪਈ ਹੈਲਪ ਦੀ, ਇਹਨਾਂ ਨੇ ਵਿਦਇਨ 2 ਮਿੰਟ 'ਚ ਪੁਲਿਸ ਹੈਲਪ ਸਾਨੂੰ ਭੇਜੀ ਹੈ। 2 ਨਹੀਂ, 3 ਮਿੰਟ 'ਚ ਆ ਜਾਂਦੀ ਸੀ ਮੈਕਸਿਮਮ। ਮਤਲਬ ਕੈਨੇਡਾ 'ਚ ਵੀ ਨਹੀਂ ਆਉਂਦੀ ਹੋਣੀ ਪੁਲਿਸ ਇੰਨੀ ਜਲਦੀ, ਜਿੰਨੀ ਇਹਨਾਂ ਨੇ ਸਾਨੂੰ ਹੈਲਪ ਅਫਸਰਾਂ ਨੇ ਦਿੱਤੀ। ਅੱਜ ਇਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ। ਇੱਕ ਅਫਸਰ ਸਾਡੇ ਬਹੁਤ ਵਧੀਆ, ਉਹਨਾਂ ਨੇ ਕੋਈ ਕੰਮ ਕੀਤਾ ਸੀ, ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਬੱਚਿਆਂ ਦਾ ਮਾਮਲਾ ਸੀਗਾ, ਹਾਂਜੀ। ਉਹ ਸਾਡੇ ਬੱਚਿਆਂ ਨੂੰ ਬਚਾ ਕੇ ਲੈ ਕੇ ਆਏ ਸੀ। ਬਹੁਤ ਵਧੀਆ ਅਫਸਰ ਧਨੀ ਰਾਮ ਜੀ, ਉਹਨਾਂ ਦਾ ਚੈੱਕ ਇਹਨਾਂ ਨੂੰ ਦਿੱਤਾ ਸੀ, 11,000 ਰੁਪਏ ਇਨਾਮ ਉਹਦਾ। ਇੱਕ ਅਫਸਰ ਸਾਡੇ ਅਜੀਤਪਾਲ ਜੀ ਚੌਂਕੀ ਇੰਚਾਰਜ ਸੀਗੇ, ਉਹਨਾਂ ਨੇ ਵਿਦਇਨ 2 ਮੰਥ ਦੇ ਵਿੱਚ 11 ਹਾਰਡ ਕ੍ਰਿਮੀਨਲ ਪਕੜ ਕੇ ਜੇਲ੍ਹ ਭੇਜੇ ਨੇ ਤੇ ਕਿੰਨਾ ਕ੍ਰਾਈਮ ਇੱਥੇ ਘਟਾ ਦਿੱਤਾ ਸੀਗਾ। ਕੁਦਰਤੀ ਕੁਛ ਕਾਰਨਾਂ ਨਾਲ ਸਾਡੇ ਚੌਂਕੀ ਇੱਥੋਂ ਦੀ ਮਤਲਬ ਚਲੀ ਗਈ ਜੀ, ਨਹੀਂ ਤਾਂ ਸਾਡੇ ਅਫਸਰ ਬਹੁਤ ਵਧੀਆ ਮਿਲੇ ਸੀ। ਅੱਠ ਮੁਲਾਜ਼ਮ ਸਾਨੂੰ ਮਿਲੇ ਸੀਗੇ, ਆਲੇ ਦੁਆਲੇ ਸਾਰਾ ਕ੍ਰਾਈਮ ਜ਼ੀਰੋ ਕਰਦੇ ਪਏ ਸੀ ਉਹ।
ਅੱਜ ਦਾ ਪ੍ਰੋਗਰਾਮ ਕੀ ਕੀ ਕੀਤਾ?
ਅੱਜ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਨਾ ਸੀ, ਉਹ ਕਿਤੇ ਕੋਈ ਬੰਦੇ ਨੇ ਛਲਾਂਗ ਮਾਰਤੀ ਕੋਠੇ ਤੋਂ, ਆਤਮ ਹੱਤਿਆ ਕਰ ਲਈ ਕਿਸੇ ਨੇ, ਉੱਥੇ ਥੋੜ੍ਹਾ ਜਿਹਾ ਉਹ ਲੇਟ ਹੋ ਗਏ, ਨਹੀਂ ਤਾਂ ਉਹਨਾਂ ਨੇ ਵੀ ਆਉਣਾ ਸੀ। ਅਸੀਂ ਉਹਨਾਂ ਦਾ ਚੈੱਕ ਵੀ ਜੀਤਪਾਲ ਜੀ ਦਾ ਰੂਪ ਲਾਲ ਜੀ ਨੂੰ ਹੈਂਡਓਵਰ ਕਰਤਾ ਇੰਚਾਰਜ ਸਾਹਿਬ ਨੂੰ।
ਪ੍ਰੋਗਰਾਮ ਕੀ ਕੀ ਕੀਤਾ ਅੱਜ ਤੁਸੀਂ?
ਪ੍ਰੋਗਰਾਮ ਅੱਜ ਸਾਰੇ ਐਲਡੀਕੋ ਵਾਸੀ ਸਾਡੇ ਆਏ ਸੀ, 500 ਘਰ ਸਾਰੇ ਬੈਠੇ ਸੀ, ਲੇਡੀਜ਼, ਬੱਚੇ, ਤੁਸੀਂ ਦੇਖੇ ਹੀ ਹੈ ਸਾਰੇ। ਫਲੈਗ ਹੋਸਟਿੰਗ ਕੀਤੀ ਅੱਜ। ਸਾਡੇ ਇਹ ਆਰਪੀ ਸਿੰਘ ਗੁਲਾਟੀ ਜੀ ਹੈਗੇ ਨੇ ਕਮਾਂਡਰ ਸਾਹਿਬ, ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ। ਨਾਲ ਸਾਡੇ ਆਪਣੇ ਰੂਪ ਲਾਲ ਜੀ, ਅਫਸਰਾਂ ਨੇ ਸਾਰਿਆਂ ਨੇ ਖੜ੍ਹ ਕੇ ਝੰਡੇ ਦੀ ਰਸਮ ਅਦਾ ਕੀਤੀ।